Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਅਸੀਂ ਵੀਡੀਓ ਜੋ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਉੱਤੇ ਮਹਾਂਕਾਲੀ ਨੂੰ ਜਦੋਂ ਮਾਤਾ ਸ਼ਮਸ਼ਾਨ ਕਾਲੀ ਦੀ ਚੜ੍ਹਾਈ ਕਰਵਾ ਦਿੱਤੀ ਜਾਂਦੀ ਹੈ ਜਿਨ੍ਹਾਂ ਲੋਕਾਂ ਨੂੰ, ਔਰ ਉਹਨਾਂ ਨੂੰ ਮਾਂ ਸ਼ਮਸ਼ਾਨ ਕਾਲੀ ਤੋਂ ਕਿੱਦਾਂ ਆਪਣਾ ਬਚਾਅ ਕਰਨਾ ਚਾਹੀਦਾ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਮਾਂ ਸ਼ਮਸ਼ਾਨ ਕਾਲੀ ਤੋਂ ਰਾਹਤ ਪਾ ਸਕਦੇ ਹੋ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖ ਲਈਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਤੇ ਨੋਟੀਫਿਕੇਸ਼ਨ ਦੀ ਜਿਹੜੇ ਬੈਲ ਆ ਉਹਨੂੰ ਜ਼ਰੂਰ ਆਲ 'ਤੇ ਪ੍ਰੈਸ ਕਰ ਦਿਓ, ਕਿਉਂ ਕਰਕੇ ਜੇ ਤੁਸੀਂ ਨੋਟੀਫਿਕੇਸ਼ਨ ਨੂੰ ਆਲ 'ਤੇ ਕਰੋਗੇ ਤਾਂ ਸਾਡੀ ਜਿਹੜੀ ਵੀ ਵੀਡੀਓ ਅਸੀਂ ਪਾਵਾਂਗੇ ਉਹ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਆਇਆ ਕਰੇਗੀ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਮਾਤਾ ਸ਼ਮਸ਼ਾਨ ਕਾਲੀ ਦੀ ਚੜ੍ਹਾਈ ਕਰਵਾਉਣ ਦੀ ਜਿਹੜੀ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ। ਜਿਨ੍ਹਾਂ ਲੋਕਾਂ ਉੱਤੇ ਮਾਤਾ ਸ਼ਮਸ਼ਾਨ ਕਾਲੀ ਨੂੰ ਚੜ੍ਹਾ ਦਿੱਤਾ ਜਾਂਦਾ ਆ। ਔਰ ਦੋਸਤੋ, ਮੈਂ ਇੱਕ ਚੀਜ਼ ਦੱਸ ਦੇਵਾਂ, ਮੇਰੇ ਤੋਂ ਇੱਕ ਕੇਸ ਆਇਆ ਸੀਗਾ ਪਹਿਲਾਂ, ਕੋਈ ਇਸ ਤਰ੍ਹਾਂ ਦਾ ਕੇਸ ਸਾਡੇ ਤੋਂ ਨਹੀਂ ਸੀ ਆਇਆ। ਔਰ ਇਸ ਕੇਸ ਦੇ ਵਿੱਚ ਕੀ ਸੀ ਕਿ ਮਾਤਾ ਕਾਲੀ ਨੂੰ, ਜਿਹੜੀ ਮਹਾਂਕਾਲੀ ਹੈ, ਉਸ ਨੂੰ ਲੋਕਾਂ ਨੇ ਸਿੱਧ ਕੀਤਾ ਹੋਇਆ ਸੀ। ਕਿਸੇ ਨੇ ਮਾਂ ਕਾਲੀ ਨੂੰ ਸਿੱਧ ਕਰਕੇ, ਮਾਂ ਕਾਲੀ ਨੂੰ ਬਚਨਾਂ ਦੇ ਵਿੱਚ ਲੈ ਕੇ ਤੇ ਮਾਤਾ ਕਾਲੀ ਨੂੰ ਕਿਸੇ ਦੇ ਉੱਤੇ ਚੜ੍ਹਾਈ ਕਰਾ ਦਿੱਤੀ। ਔਰ ਜਦੋਂ ਉਸ ਇਨਸਾਨ ਦੇ ਉੱਤੇ ਚੜ੍ਹਾਈ ਕਰਵਾਈ ਤਾਂ ਉਸ ਇਨਸਾਨ ਦਾ ਜਿਹੜਾ ਕਿ ਹਾਲਾਤ ਆ ਬਹੁਤ ਬੱਤਰ ਹੋ ਗਏ। ਤੋ ਉਹ ਇਨਸਾਨ ਜਿਹੜਾ ਸੀ ਕਾਫੀ ਚਿਰ ਇੱਧਰ ਉੱਧਰ ਭਟਕਿਆ, ਪਰ ਨਹੀਂ ਉਹਨੂੰ ਰਾਹਤ ਮਿਲੀ। ਜਦੋਂ ਉਹਨਾਂ ਨੇ ਸਾਨੂੰ ਫੋਨ 'ਤੇ ਗੱਲ ਕੀਤੀ, ਸਾਡੇ ਨਾਲ ਕੰਟੈਕਟ ਕੀਤਾ, ਤੇ ਅਸੀਂ ਉਹਨਾਂ ਨੂੰ ਜਿਹੜਾ ਇਹ ਹੱਲ ਸੀ ਉਹਨਾਂ ਨੂੰ ਦੱਸਿਆ ਸੀਗਾ ਵੀ ਤੁਸੀਂ ਇਸ ਹੱਲ ਦੇ ਨਾਲ ਮਹਾਂਕਾਲੀ ਦਾ ਜਿਹੜਾ ਉਪਾਅ ਆ ਕਰ ਲਓ, ਢਾਲਾ ਕਰ ਲਓ। ਤੁਹਾਨੂੰ ਮਾਤਾ ਕਾਲੀ ਦੀ ਜੇ ਚੜ੍ਹਾਈ ਕਿਸੇ ਨੇ ਕਰਾਈ ਹੈ, ਤੁਹਾਨੂੰ ਮਾਂ ਕਾਲੀ ਉਸੇ ਸਮੇਂ ਤੁਸੀਂ ਮਾਤਾ ਕਾਲੀ ਦੀ ਚੜ੍ਹਾਈ ਤੋਂ ਬਚ ਜਾਓਗੇ ਤੇ ਮਾਤਾ ਕਾਲੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਏਗੀ ਔਰ ਤੁਹਾਡੀ ਤੁਹਾਡਾ ਨੁਕਸਾਨ ਨਹੀਂ ਕਰੇਗੀ, ਤੁਹਾਡੀ ਰੱਖਿਆ ਕਰੇਗੀ। ਔਰ ਜਿਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਇਹ ਪ੍ਰੋਬਲਮ ਚੱਲਦੀ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਹਾਂ ਮਾਤਾ ਕਾਲੀ ਸਾਡੇ 'ਤੇ ਪੁੱਠੀ ਲਾਈ ਹੋਈ ਹੈ, ਹੈ ਨਾ, ਦੇਵੀ ਦੇਵਤਾ ਕਿਸੇ ਨੂੰ ਪੁੱਠਾ ਲਾਇਆ ਹੋਇਆ, ਤੇ ਮੈਂ ਇੱਥੇ ਮਾਤਾ ਕਾਲੀ ਦੀ ਵਿਧੀ ਦੱਸਣ ਜਾ ਰਿਹਾ। ਜਿਸ ਤਰ੍ਹਾਂ ਮਾਂ ਕਾਲੀ ਨੂੰ ਪੁੱਠਾ ਲਗਾ ਦਿੱਤਾ ਜਾਂਦਾ ਕਿਸੇ ਦੇ ਉੱਤੇ, ਤਾਂ ਮਾਂ ਕਾਲੀ ਤੋਂ ਕਿਸ ਤਰ੍ਹਾਂ ਆਪਾਂ ਮਾਂ ਕਾਲੀ ਨੂੰ ਸਿੱਧਾ ਕਰ ਸਕਦੇ ਹਾਂ, ਮਾਤਾ ਕਾਲੀ ਨੂੰ ਸਿੱਧੀ ਕਰਕੇ ਆਪਣੀ ਜੋ ਕਿ ਰੱਖਿਆ ਦੇ ਵਿੱਚ ਲੈ ਸਕਦੇ ਹਾਂ। ਮਹਾਂਕਾਲੀ ਤੁਹਾਡੀ ਵੀ ਰੱਖਿਆ ਕਰੇਗੀ, ਫਿਰ ਤੁਹਾਡਾ ਵਾਲ ਵਿੰਗਾ ਨਹੀਂ ਕਰੇਗੀ। ਸੋ ਦੋਸਤੋ, ਜਿਹੜੇ ਤਾਂਤਰਿਕ ਹੁੰਦੇ ਨੇ, ਤਾਂਤਰਿਕ ਤੁਸੀਂ ਸਮਝਦੇ ਹੋਵੋਗੇ ਜਿਹੜੇ ਤਾਂ ਤੰਤਰ ਦਾ ਕੰਮ ਕਰਦੇ ਨੇ, ਜਿਹੜਾ ਕਾਲੇ ਇਲਮ ਨੂੰ ਕਰਦੇ ਨੇ। ਕਾਲੇ ਇਲਮ ਵਾਲੇ ਕੀ ਕਰਦੇ ਆ, ਮੰਤਰ ਨੂੰ ਸਿੱਧਾ ਕਰ ਲੈਂਦੇ, ਮੰਤਰ ਸਿੱਧ ਕਰਕੇ ਸ਼ਮਸ਼ਾਨ ਦੇ ਵਿੱਚ ਜਾ ਕੇ ਮਹਾਂਕਾਲੀ ਦੀ ਸਿੱਧੀ ਕਰ ਲੈਂਦੇ ਆ, ਮਹਾਂਕਾਲੀ ਦੀ ਸਿੱਧੀ ਪ੍ਰਾਪਤ ਕਰ ਲੈਂਦੇ ਆ।
ਨਾ ਕਿ ਮਹਾਂਕਾਲੀ ਨੂੰ ਸਿੱਧ ਕਰਦੇ ਆ, ਮਾਤਾ ਕਾਲੀ ਦੀ ਸਿੱਧੀ ਪ੍ਰਾਪਤ ਕਰਦੇ ਆ। ਜਿਸ ਤਰ੍ਹਾਂ ਮੰਤਰ ਨੂੰ ਸਿੱਧ ਕਰ ਲਿਆ, ਮੰਤਰ ਸਿੱਧ ਕਰਕੇ ਮੰਤਰ ਦੇ ਵਿੱਚ ਬੋਲ ਬੋਲ ਦਿੱਤੇ ਕਿ ਜਾਓ ਜਾ ਮਹਾਂਕਾਲੀ, ਆਹ ਬੰਦੇ ਦਾ ਉਲਟਾ ਕੰਮ ਹੋ ਜਾਵੇ। ਫਿਰ ਉਹ ਜਿਹੜਾ ਮੰਤਰ ਹੈ, ਮੰਤਰ ਨੂੰ ਪੁੱਠਾ ਚਲਾ ਕੇ ਮਾਤਾ ਕਾਲੀ ਤੋਂ ਪੁੱਠਾ ਕੰਮ ਕਰ ਦਿੰਦੇ ਆ। ਸੋ ਇਸ ਕਰਕੇ ਆਪਾਂ ਉਹ ਲੋਕਾਂ ਵਾਸਤੇ ਇਹ ਵੀਡੀਓ ਬਹੁਤ ਖਾਸ ਹੈ ਕਿ ਉਹਨਾਂ ਨੇ ਬਚਣਾ ਕਿਸ ਤਰ੍ਹਾਂ ਆ। ਦੋਸਤੋ, ਜੇ ਤੁਹਾਡੇ ਨਾਲ ਇਹ ਪ੍ਰੋਬਲਮ ਹੈ, ਜੇ ਤੁਹਾਨੂੰ ਵਾਕਈ ਪਤਾ ਕਿ ਹਾਂ ਤੁਹਾਡੇ ਸੁਪਨੇ 'ਚ ਮਾਤਾ ਕਾਲੀ ਤੁਹਾਨੂੰ ਮਾਰਨ ਨੂੰ ਫਿਰ ਰਹੀ ਹੈ, ਸੁਪਨੇ ਦੇ ਵਿੱਚ ਸ਼ਮ ਸ਼ਮਸ਼ਾਨ ਦੀਆਂ ਚੀਜ਼ਾਂ ਤੁਹਾਨੂੰ ਲੱਗ ਰਹੀਆਂ, ਮਾਤਾ ਕਾਲੀ ਸੁਪਨੇ 'ਚ ਆ ਕੇ ਤੁਹਾਨੂੰ ਡਰਾਉਂਦੀ ਹੈ ਕਿਸੇ ਚੀਜ਼ ਨਾਲ, ਕਿਸੇ ਤੁਹਾਡੇ ਮਗਰ ਪਈ ਹੋਈ ਹੈ, ਪਿੱਛੇ ਪਈ ਹੋਈ ਆ, ਜਾਂ ਮਹਾਂਕਾਲੀ ਦੀ ਕੋਈ ਸੰਕੇਤ ਮਿਲਣ ਡਏ ਤੁਹਾਨੂੰ, ਫਿਰ ਤੁਸੀਂ ਇਸ ਉਪਾਅ ਨੂੰ ਕਰ ਲੈਣਾ। ਔਰ ਇਹ ਜਿਹੜਾ ਉਪਾਅ ਆ ਸੌ ਪਰਸੈਂਟ ਵਰਕ ਕਰਦਾ ਹੈ। ਜਿੰਨੇ ਵੀ ਲੋਕ ਸੁਣ ਰਹੇ ਇਸ ਚੀਜ਼ ਨੂੰ ਬਹੁਤ ਧਿਆਨ ਦੇ ਨਾਲ ਸੁਣਨ, ਕਿਉਂਕਿ ਇਹ ਜਿਹੜੀ ਚੀਜ਼ ਸਮਝਣ ਵਾਲੀ ਹੈ। ਕਈ ਲੋਕ ਕੀ ਸਮਝਦੇ ਆ ਕਿ ਸਾਨੂੰ ਕਈ ਜਦੋਂ ਇਹ ਚੀਜ਼ ਹੁੰਦੀ ਹੈ, ਕਈ ਲੋਕ ਸਮਝਦੇ ਕਿ ਸਾਨੂੰ ਲੱਗਦਾ ਮਹਾਂਕਾਲੀ ਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ, ਵੀ ਮਾਤਾ ਕਾਲੀ ਸਾਨੂੰ ਦਰਸ਼ਨ ਦੇ ਰਹੀ ਆ, ਸਾਡੀ ਕਿਸਮਤ ਬਦਲਣ ਵਾਲੀ ਆ। ਤੁਸੀਂ ਇਸ ਚੀਜ਼ ਨੂੰ ਇਹ ਦੇਖ ਲੈਣਾ ਕਿ ਜੇ ਤਾਂ ਤੁਹਾਡੇ ਨਾਲ ਕੁਝ ਚੰਗਾ ਹੋ ਰਿਹਾ ਆ, ਜੇ ਤਾਂ ਤੁਸੀਂ ਮਾਤਾ ਕਾਲੀ ਦੀ ਸੇਵਾ ਕਰਦੇ ਹੋ, ਚਾਹੇ ਨਹੀਂ ਵੀ ਕਰਦੇ, ਜਿਸ ਨਹੀਂ ਸੇਵਾ ਕਰਦੇ ਤੁਹਾਨੂੰ ਮਹਾਂਕਾਲੀ ਇੱਦਾਂ ਦਿਖਦੀ ਹੈ ਜਾਂ ਜਿਸ ਤਰ੍ਹਾਂ ਜਿਹੜੇ ਸੰਕੇਤ ਤੁਹਾਨੂੰ ਦੱਸੇ ਇਸ ਤਰ੍ਹਾਂ ਹੋਣ, ਤੁਸੀਂ ਇਸ ਚੀਜ਼ ਨੂੰ ਸਮਝ ਲਈਓ ਕਿ ਮਾਤਾ ਕਾਲੀ ਤੁਹਾਡੇ 'ਤੇ ਕਿਸੇ ਨੇ ਪੁੱਠੀ ਲਗਾਈ ਹੋਈ ਹੈ, ਠੀਕ ਹੈ। ਅਤੇ ਜੇ ਮਾਂ ਕਾਲੀ ਦਰਸ਼ਨ ਦੇਵੇ, ਮਾਂ ਕਾਲੀ ਖੁਸ਼ੀ ਦੇ ਵਿੱਚ ਆਵੇ, ਆਸ਼ੀਰਵਾਦ ਦੇਵੇ, ਫਿਰ ਸਮਝ ਲਓ ਮਾਂ ਕਾਲੀ ਵੈਸੇ ਤੁਹਾਡੀ ਸੁਰੱਖਿਆ 'ਚ ਤੁਹਾਡੇ ਤੋਂ ਖੁਸ਼ ਹੋ ਕੇ ਆਈ ਹੈ। ਸੋ ਆਪਾਂ ਜਿਨ੍ਹਾਂ ਦੇ ਨਾਲ ਇਹ ਜਿਨ੍ਹਾਂ ਨੂੰ ਉਲਟ ਕੀਤੀ ਉਹਨਾਂ ਨੂੰ ਸਿੱਧੀ ਕਰਨ ਦੀ ਆਪਾਂ ਅੱਜ ਗੱਲ ਕਰਾਂਗੇ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ 'ਤੇ ਇੱਦਾਂ ਦੀ ਚੀਜ਼ ਹੋ ਗਈ ਹੈ, ਤੁਹਾਨੂੰ ਕਿਸੇ ਨੇ ਕੀਤਾ, ਤੁਸੀਂ ਅਗਰ ਤੁਸੀਂ ਕਾਲੀ ਨੂੰ ਮੰਨਦੇ ਹੋ, ਮਹਾਂਕਾਲੀ ਦੀ ਸੇਵਾ ਕਰਦੇ ਹੋ, ਤੁਹਾਨੂੰ ਫਿਰ ਮਹਾਂਕਾਲੀ ਨੁਕਸਾਨ ਨਹੀਂ ਪਹੁੰਚਾਏਗੀ, ਫਿਰ ਤੁਹਾਡੀ ਰੱਖਿਆ ਕਰੇਗੀ, ਤੁਹਾਡਾ ਨੁਕਸਾਨ ਬਿਲਕੁਲ ਨਹੀਂ ਹੋਏਗਾ। ਮੈਂ ਪਹਿਲਾਂ ਤੁਹਾਨੂੰ ਦੱਸ ਦੇਵਾਂ, ਅਗਰ ਤੁਸੀਂ ਕਿਸੇ ਹੋਰ ਦੇਵੀ ਦੇਵਤਾ ਨੂੰ ਮੰਨਦੇ ਹੋ ਅਤੇ ਮਾਂ ਕਾਲੀ ਤੁਹਾਡੇ 'ਤੇ ਲੱਗ ਗਈ ਆ, ਤੁਸੀਂ ਕਰਨਾ ਕੀ ਆ, ਉਪਾਅ ਬਹੁਤ ਸੌਖਾ ਜਿਹਾ। ਤੁਸੀਂ ਇਹਦੇ ਵਿੱਚ ਵਿਧੀਆਂ ਇਹਦੀਆਂ ਦੋ ਤਿੰਨ ਹੈਗੀਆਂ, ਮੈਂ ਤੁਹਾਨੂੰ ਇੱਕ ਹੀ ਦੱਸ ਇੱਕ ਦੱਸ ਦਿੰਦਾ। ਜਿਸ ਤਰ੍ਹਾਂ ਮਾਤਾ ਕਾਲੀ ਤੁਹਾਨੂੰ ਜੇ ਸੁਪਨੇ 'ਚ ਨਾ ਨਜ਼ਰ ਆ ਰਹੀ ਹੈ, ਇਸ ਤਰ੍ਹਾਂ ਦਾ ਕੁਛ ਤੁਹਾਨੂੰ ਉਪਾਅ ਲੱਗ ਰਿਹਾ, ਤੁਸੀਂ ਕੀ ਕਰਨਾ, ਹਰ ਮੰਗਲਵਾਰ ਵਾਲੇ ਦਿਨ ਮੰਗਲਵਾਰ ਵਾਲੇ ਦਿਨ ਤੁਸੀਂ ਪਤਾਸੇ ਲੈ ਲੈਣੇ ਦਸ ਕੁ ਰੁਪਈਆਂ ਦੇ, ਦਸ ਕੁ ਰੁਪਈਆਂ ਦੇ ਪਤਾਸੇ ਆਪਣੇ ਸਿਰ ਤੋਂ ਵਾਰ ਲੈਣੇ ਆ। ਵਾਰ ਕੇ ਤੁਸੀਂ ਮਾਤਾ ਕਾਲੀ ਨੂੰ ਬੇਨਤੀ ਕਰਨੀ ਹੈ ਕਿ ਹੇ ਮਾਂ ਕਾਲੀ, ਅਸੀਂ ਤੁਹਾਡਾ ਤੁਹਾਡੇ ਬੱਚੇ ਆ, ਤੁਹਾਡਾ ਕੁਛ ਨਹੀਂ ਅਸੀਂ ਵਿਗਾੜਿਆ, ਸਾਨੂੰ ਕਿਸੇ ਨੇ ਜਿੱਦ ਜਿੱਦ ਕਰਕੇ ਸਾਡੇ ਨਾਲ, ਸਾਡੇ ਤੋਂ ਜ ਈਰਖਾ ਕਰਕੇ, ਜੈਲਸ ਕਰਕੇ ਸਾਡੇ ਦੇ ਮਗਰ ਤੁਹਾਨੂੰ ਗਲਤ ਮੰਤਰ ਉਚਾਰਨ ਕਰਕੇ ਸਾਡਾ ਨੁਕਸਾਨ ਕਰਨ ਨੂੰ ਭੇਜਿਆ ਆ। ਮਾਤਾ ਕਾਲੀ, ਅਸੀਂ ਗਰੀਬ ਹੈ, ਸਾਨੂੰ ਤੁਹਾਨੂੰ ਵੀ ਪਤਾ ਆ ਕਿ ਤੁਹਾਨੂੰ ਬਚਨਾਂ ਦੇ ਵਿੱਚ ਬੰਨ੍ਹ ਕੇ ਕਿਸੇ ਨੇ ਗਲਤ ਕੰਮ ਕਰਾਇਆ, ਪਰ ਤੁਸੀਂ ਸਾਡੀ ਰਕਸ਼ਾ ਕਰੋ, ਅਸੀਂ ਤੁਹਾਡੇ ਬੱਚੇ ਹਾਂ, ਸਾਡੇ 'ਤੇ ਤੁਸੀਂ ਆਪਣੀ ਮਿਹਰਬਾਨੀ ਕਰਕੇ ਮਿਹਰ ਕਰੋ, ਕਿਰਪਾ ਕਰੋ, ਸਾਨੂੰ ਆਪਣੇ ਆਸ਼ੀਰਵਾਦ ਦਿਓ। ਤੁਸੀਂ ਜਿਹੜਾ ਉਹ ਪ੍ਰਸ਼ਾਦ ਹੈ ਦਸ ਕੁ ਰੁਪਏ ਦਾ ਜਿਹੜਾ ਪਤਾਸਿਆਂ ਦਾ ਲਿਆ ਹੋਊਗਾ, ਤੁਸੀਂ ਮਾਤਾ ਦੇ ਮੰਦਰ ਜਾਣਾ, ਦੁਰਗਾ ਮਾਤਾ ਦੇ ਮੰਦਰ, ਜਿੱਥੇ ਮਾਂ ਸ਼ੇਰਾਂ ਵਾਲੀ ਦੀ ਮੂਰਤੀ ਹੋਵੇ ਜਾਂ ਕੋਈ ਸ਼ੇਰਾਂ ਵਾਲੀ ਦਾ ਮੰਦਰ ਹੋਵੇ, ਠੀਕ ਹੈ। ਤੁਸੀਂ ਸ਼ੇਰਾਂ ਵਾਲੀ ਦੇ ਮੰਦਰ ਦੇ ਵਿੱਚ ਜਾ ਕੇ ਮਾਤਾ ਕਾਲੀ ਨੂੰ ਜਿਹੜਾ ਮਾਤਾ ਕਾਲੀ ਦੀ ਅੱਗੇ ਪ੍ਰਾਰਥਨਾ ਕੀਤੀ ਹੈ, ਮਾਂ ਦੁਰਗਾ ਅੱਗੇ ਵੀ ਇਹੀ ਪ੍ਰਾਰਥਨਾ ਕਰਨੀ ਕਿ ਮਾਂ ਦੁਰਗਾ, ਤੇਰੇ ਸਰੂਪ, ਤੇਰਾ ਹੀ ਜਿਹੜਾ ਸਰੂਪ ਹੈ ਮਾਂ ਕਾਲੀ, ਉਸ ਰੂਪ ਨੂੰ ਸਾਡੇ ਪਿੱਛੇ ਕਿਸੇ ਨੇ ਗਲਤ ਬੰਦੇ ਨੇ ਸਾਡੇ ਨਾਲ ਜਿੱਦ ਕਰਕੇ ਲਗਾ ਦਿੱਤਾ, ਮੇਰੀ ਰਕਸ਼ਾ ਕਰੋ, ਮੈਨੂੰ ਇਸ ਸੰਕਟ ਦੀ ਘੜੀ ਦੇ ਵਿੱਚੋਂ ਬਾਹਰ ਕੱਢੋ, ਮਹਾਂਕਾਲੀ ਮੇਰਾ ਨੁਕਸਾਨ ਨਾ ਕਰੇ। ਔਰ ਮਹਾਂਕਾਲੀ ਸਾਡੀ ਮਾਂ ਆ, ਅਸੀਂ ਉਸ ਨੂੰ ਮਾਂ ਮੰਨਦੇ ਹਾਂ ਤੇਰੇ ਰੂਪ ਦੇ ਕਰਕੇ, ਤੇ ਸਾਨੂੰ ਉਹਨਾਂ ਤੋਂ ਸਾਡੀ ਰੱਖਿਆ ਕਰੋ, ਸਾਨੂੰ ਉਹ ਨੁਕਸਾਨ ਨਾ ਪਹੁੰਚਾਉਣ। ਤੁਸੀਂ ਇੰਨੀ ਗੱਲ ਕਹਿ ਕੇ ਪੰਜ ਮੰਗਲਵਾਰ ਜਿਹੜੇ ਜਿਹੜੇ ਪਤਾਸੇ ਆ ਇਕੱਲੇ ਦੇਣੇ ਆ, ਮਾਤਾ ਕਾਲੀ ਤੁਹਾਡਾ ਨੁਕਸਾਨ ਬਿਲਕੁਲ ਨਹੀਂ ਕਰੇਗੀ ਔਰ ਮਾਂ ਦੁਰਗਾ ਦੀ ਕਿਰਪਾ ਦੇ ਨਾਲ ਮਾਤਾ ਕਾਲੀ ਤੁਹਾਡੇ ਨਾਲ ਸਾਤਵਿਕ ਰੂਪ ਦੇ ਵਿੱਚ ਚੱਲਣੀ ਸ਼ੁਰੂ ਹੋ ਜਾਏਗੀ ਔਰ ਮਾਂ ਦੁਰਗਾ ਦੇ ਆਸ਼ੀਰਵਾਦ ਦੇ ਨਾਲ ਮਾਂ ਕਾਲੀ ਤੁਹਾਡੀ ਰੱਖਿਆ ਕਰੇਗੀ। ਔਰ ਜੇ ਸ਼ਮਸ਼ਾਨ ਕਾਲੀ ਚਾਹੇ ਭੱਦਰਕਾਲੀ, ਕੋਈ ਵੀ ਮਾਂ ਕਾਲੀ ਹੈ, ਮਾਂ ਕਾਲੀ ਦੇ ਕਈ ਰੂਪ ਹੈ, ਔਰ ਜਿਸ ਰੂਪ ਦੇ ਵਿੱਚ ਵੀ ਹੋਏਗੀ ਉਹ ਮਹਾਂਕਾਲੀ ਤੁਹਾਡੀ ਰੱਖਿਆ ਦੇ ਵਿੱਚ ਖੜੀ ਹੋ ਜਾਏਗੀ। ਔਰ ਜਿਸ ਬੰਦੇ ਨੇ ਮਾਤਾ ਕਾਲੀ ਨੂੰ ਉਲਟਾ ਭੇਜ ਕੇ ਕੀਤਾ ਹੋਊਗਾ, ਉਸ ਬੰਦੇ ਦਾ ਉਲਟਾ ਨੁਕਸਾਨ ਹੋਏਗਾ। ਤਾਂ ਦੋਸਤੋ, ਬਹੁਤ ਸੌਖਾ ਤੇ ਸਰਲ ਉਪਾਅ ਆ, ਕਰ ਲਿਓ, ਇਹਦਾ ਫਾਇਦਾ ਤੁਹਾਨੂੰ ਮਿਲ ਜਾਣਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਗੀ। ਇਹੀ ਵੀਡੀਓ ਸੀ। ਜੇ ਵੀਡੀਓ ਸਾਡੀ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।